ਈਦ ਆਈ ਮੇਰਾ ਯਾਰ ਨਹੀਂ ਆਇਆ, ਸ਼ਾਲਾ ਖੈਰ ਹੋਵੇ ਉਹਦੇ ਦਮ ਦੀ। ਹਾਰ ਸ਼ਿੰਗਾਰ ਮੈਨੂੰ ਚੰਗੇ ਨਹੀਂ ਲੱਗਦੇ, ਕਿਸੇ ਚੀਜ਼ ਤੇ ਨਜ਼ਰ ਨਹੀਂ ਜੰਮਦੀ। ਯਾਰਾਂ ਵਾਲੀਆਂ ਈਦ ਮਨਾਵਣ, ਮੇਰੀ ਈਦ ਗੁਜ਼ਰੀ ਵਿੱਚ ਗਮ ਦੀ। ਯਾਰ ਫਰੀਦਾ ਯਾਰ ਮਿਲਾ ਦੇ, ਨਹੀਂ ਤੇ ਈਦ ਨਹੀਂ ਕਿਸੇ ਕੰਮ ਦੀ। ਤਨ ਮੇਰੇ ਦੀ ਕੰਘੀ ਬਣ ਜੇ, ਤੇ ਮੈਂ ਜ਼ੁਲਫ ਮਹਿਬੂਬ ਦੀ ਵਾਵਾਂ। ਤੇ ਚੰਮ ਮੇਰੇ ਦੀ ਜੁੱਤੀ ਬਣ ਜਾਏ, ਤੇ ਮੈਂ ਯਾਰ ਦੇ ਪੈਰੀਂ ਪਾਵਾਂ। ਹੋ ਜੇ ਦੁੱਖ ਵਿੱਚ ਹੈ ਸੋਹਣਾ ਰਾਜੀ, ਤੇ ਮੈਂ ਸੁੱਖ ਨੂੰ ਚੁੱਲ੍ਹੇ ਡਾਵਾਂ। ਹੋ ਯਾਰ ਫਰੀਦਾ ਜੇ ਸੋਹਣਾ ਆਵੇ, ਉਹਨੂੰ ਰੋ ਰੋ ਹਾਲ ਸੁਣਾਵਾਂ। ਅਲਫ ਆਕੜਾਂ ਛੱਡ ਕੇ ਨਰਮ ਹੋ ਜਾ, ਆਕੜ ਨਾਲ ਬੰਦੇ ਹੈਵਾਨ ਬਣਦੇ। ਆਕੜ ਖਾਨ ਇਨਸਾਨ ਹੈਵਾਨ ਵੀ ਨਹੀਂ, ਬਲਕਿ ਖਾਸ ਹੈਵਾਨ ਦੇ ਯਾਰ ਬਣਦੇ। ਆਕੜ ਛੱਡ ਲੋਹਾ ਜਦੋਂ ਮੋਮ ਹੋਇਆ, ਤੇ ਫਿਰ ਉਸੇ ਦੇ ਸਭ ਹਥਿਆਰ ਬਣਦੇ। ਹੋਏ ਆਕੜ ਛੱਡ ਕੇ ਸੱਜਣਾ ਵੇਖ ਤੇ ਸਹੀ, ਬੇੜੀ ਕਿਸ ਤਰ੍ਹਾਂ ਤੇਰੀ ਪਾਰ ਹੋ ਜੂ। ਚਿੰਤਾ ਛੱਡ ਦੇ ਹਰ ਗੱਲ ਦੀ ਓਏ, ਤੇ ਬੇੜਾ ਸਤਿਗੁਰੂ ਤੇਰਾ ਪਾਰ ਕਰ ਦੂ। ਵਿੱਚ ਕਰਤਾ ਪੁਰਖ ਖਲੋਆ, ਵਾਲ ਨਾ ਵਿੰਗਾ ਹੋਆ।